ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਸਵੇਰ ਦੇ ਵੱਜ ਚੁੱਕੇ ਨੇ 5:30। ਉੱਠਿਆ ਨੂੰ ਹੋ ਗਿਆ ਕਾਫੀ ਟਾਈਮ ਤੇ ਆਪਾਂ ਨੇ ਪਾਠ ਵਗੈਰਾ ਕਰ ਲਿਆ ਸਾਰਾ, ਨਹਾ ਧੋ ਕੇ ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਚੱਲੇ ਹਾਂ ਪਸ਼ੂਆਂ ਕੋਲ। ਤੇ ਮੈਂ ਕਿਹਾ ਵੀ ਚਲੋ ਅੱਜ ਸਵੇਰੇ ਸਵੇਰੇ ਸਾਜਰੇ ਸਾਜਰੇ ਬਲੌਗ ਸਟਾਰਟ ਕਰ ਲੈਂਦੇ ਆ ਤੇ ਨਾਲ ਤੁਹਾਨੂੰ ਦਿਖਾ ਦਿੰਦੇ ਆ ਬੱਚੇ ਕੀ ਕਰ ਰਹੇ ਨੇ। ਬੱਚੇ ਮੇਰੇ ਨਾਲੇ ਉੱਠ ਖੜੇ ਸੀਗੇ ਕਿਉਂਕਿ ਸਹਿਜਪ੍ਰੀਤ ਦਾ ਪੇਪਰ ਸੀਗਾ, SST ਦਾ ਪੇਪਰ ਉਹਦਾ, ਤੇ ਉਹ ਵੀ ਪੜ੍ਹ ਕੇ ਹਟਿਆ ਹੈ। ਤੇ ਅੱਜ ਆਪਣਾ ਛੋਟਾ ਜਿਹਾ ਬੱਚਾ ਵੀ ਨਾਲ ਉੱਠ ਖੜਿਆ, ਉਹ ਵੀ ਪੜ੍ਹਨ ਲੱਗਿਆ ਹੋਇਆ। ਦਿਖਾਉਂਦੇ ਹਾਂ ਤੁਹਾਨੂੰ। ਸਵੇਰ ਤਾਂ ਸਾਜਰੇ ਦੇ ਲੱਗਿਆ ਹੋਇਆ, ਉਹਨੇ ਹੁਣ ਜਾਣਾ ਗਰਾਊਂਡ ਦੇ ਵਿੱਚ। ਦੇਖੋ ਇੱਧਰ ਦੇਖੋ, ਬੈਕ ਕੈਮਰਾ ਕਰਦੇ। ਸਾਹਿਬ ਵੀ ਪੜ੍ਹ ਕੇ ਹਟ ਕੇ ਆਪਣਾ ਲੱਗ ਗਿਆ ਸਿਰ ਵਾਹੁਣ, ਕਿਉਂਕਿ ਜੀ ਕੱਲ੍ਹ ਸਿਰ ਨਹਾਤਾ ਸੀਗਾ, ਫਿਰ ਸ਼ਾਮੀ ਗਿੱਲਾ ਸੀਗਾ, ਹੁਣ ਇਹ ਬਾਹਰ ਆ।
ਮੇਰਾ ਬਸ ਆਹ ਦੋ ਕਾਪੀਆਂ ਕਰ ਵੀ ਦਿੱਤਾ ਮੈਂ ਮਿੰਟਾਂ 'ਚ।
ਸਹਿਜ,
ਹੈਲੋ।
ਇਹ ਵਾਲ ਇਕੱਠੇ ਕਰਕੇ ਫਿਰ ਬਾਕੀ ਆਪਦੇ ਕੰਮ ਕਾਰ ਕਰੂਗਾ। ਪੜ੍ਹ ਕੇ ਇਹਨੇ SST ਦੀ ਰਿਵੀਜ਼ਨ ਕਰ ਲਈ ਆਪਦੀ ਤੇ ਅੱਜ ਦਾ ਹੀ ਪੇਪਰ ਰਹਿੰਦਾ। ਇੱਧਰ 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 ਦੇਖੋ।
ਆ ਦੋ ਕਾਪੀਆਂ ਇੰਗਲਿਸ਼ ਤੇ ਮੈਂ ਆ ਇੰਗਲਿਸ਼ ਪੰਜਾਬੀ ਤੇ ਦੋਨਾਂ ਕਾਪੀਆਂ ਕੰਮ ਨਹੀਂ
ਹੈਲੋ ਨਹੀਂ ਕਿਹਾ? ਹੈਲੋ ਕੌਣ ਕਹੂਗਾ?
ਕਿਹਾ।
ਦੁਬਾਰਾ ਕਹਿ, ਕਦ ਕਿਹਾ? ਦੁਬਾਰਾ ਕਹਿ ਦੇ।
ਹੈਲੋ।
ਕਿੰਨੀਆਂ ਕਾਪੀਆਂ ਦਾ ਕੰਮ ਰਹਿੰਦਾ?
ਆ ਬਸ ਆਏ ਤਾਂ ਰਹਿੰਦਾ।
ਇਹਨੇ ਹੁਣ ਗਰਾਊਂਡ 'ਚ ਜਾਣਾ, 5:30 ਵਜੇ ਜਾਊਗਾ। ਇਹਦਾ ਕੰਮ ਰਹਿੰਦਾ ਸੀਗਾ, ਹੁਣ ਨਿਬੇੜਨ ਲੱਗਿਆ ਹੋਇਆ। ਇਹਨੂੰ ਯਾਦ ਆ ਗਿਆ ਵੀ ਕੰਮ ਕਰਨਾ ਮੈਂ, ਵੀ ਫਿਰ ਸਕੂਲ ਜਾਣਾ।
ਫਿਰ ਕਿਆ 8:30 ਲੱਗਣਾ ਸਕੂਲ।
ਹਾਂ, ਸਕੂਲ ਤਾਂ ਲੇਟ ਲੱਗਦਾ ਹੁਣ 8:30 ਵਜੇ। ਚਲੋ ਕਰ ਲੈ ਜਿਹੜਾ ਰਹਿੰਦਾ। ਕੀ ਲਿਖਦਾ? ਟੇਬਲ ਲਿਖਦਾ? ਟੇਬਲ ਲਿਖਣ ਲੱਗਿਆ ਹੈ। ਕਿੰਨੇ ਦਾ ਟੇਬਲ ਲਿਖਦਾ? 9 ਦਾ? 2 ਤੋਂ ਲੈ ਕੇ 10 ਤੱਕ। ਕੇਸ ਕਿਸ ਸਜਾਉਣ ਲੱਗ ਗਿਆ ਸਹਿਜਪ੍ਰੀਤ ਆਪਦੀ। ਚਲੋ ਚੱਲਦੇ ਆ ਹੁਣ ਥੱਲੇ ਨੂੰ, ਧਾਰਾਂ ਵਗੈਰਾ ਚੁੱਕ ਕੇ ਆਈਏ, ਫਿਰ ਦਿਖਾਉਂਦੇ ਦਿਨ 'ਚ ਕੀ ਕਰਦੇ ਅੱਜ ਆਪਾਂ। ਅੱਜ ਆਪਾਂ ਬੀਜਣਾ ਲਸਣ। ਲਸਣ ਦੀ ਕਿਆਰੀ ਤਿਆਰ ਕਰਨੀ ਅੱਜ। ਤੁਹਾਡੇ ਆਉਂਦਿਆਂ ਤੱਕ ਕਰ ਦੇਣੀ ਆ। ਤੂੰ ਤਾਂ ਲੇਟ ਆਏਗਾ ਨਾ?
ਹਾਂ।
ਸਾਹਿਬਪ੍ਰੀਤ ਸਾਜਰੇ ਆ ਜਾਊਗਾ, ਫਿਰ ਉਹ ਨਾਲ ਕਰਾ ਦੂਗਾ ਆਪੇ।
ਇਹੀ ਹੁੰਦਾ ਬਸ ਟਾਈਮ ਦੇਖਦੀ।
ਟਾਈਮ ਦੇਖਦੀ ਆ ਮੈਂ, 5:30 ਹੋਣ ਵਾਲੇ ਬਸ। ਚੱਲਦੇ ਆ, ਚੱਲ ਕਰ ਲੈ ਤੂੰ ਟੇਬਲ ਪੂਰੇ ਕਰ ਲੈ, ਫਿਰ ਚੱਲ ਮੇਰੇ ਨਾਲੇ। ਤੂੰ ਉਧਰ ਨੂੰ ਲੰਘ ਜੀ, ਮੈਂ ਆਪਦੀ ਧਾਰਾਂ ਚੋ ਲੂੰਗੀ।
ਮੋਢੇ ਦਾ ਬਣਾਇਆ ਲੱਤਾਂ ਦਾ।
ਲਓ ਜੀ, ਆਪਾਂ ਨੇ ਹਾਲੇ ਸੰਨੀ ਕਰਤੀ ਤੇ ਕੱਖ ਨਹੀਂ ਪਾਇਆ ਹੈਗਾ।
ਵੀ ਉੱਧਰ ਬਣਾਉਣ ਲੱਗਿਆ ਹੋਇਆ।
ਕੱਖ ਮੈਂ ਠਹਿਰ ਕੇ ਆ ਕੇ ਪਾਉਂਗੀ। ਬੱਕਰੇ ਬਾਹਰ ਹੁਣ ਬਹੁਤ ਪੈਂਦੇ ਨੇ। ਤੇ ਉਧਰ ਕੱਟੀ ਬੰਨਤੀ, ਉਹ ਮੂੰਹ ਲਾ ਦਿੰਦੀ ਆ ਵੱਛੀ ਨੂੰ, ਚੁੰਘਣ ਲੱਗ ਜਾਂਦੀ ਆ, ਫਿਰ ਵੱਛੀ ਦੁੱਧ ਲਾ ਲੈਂਦੀ ਆ, ਤਾਂ ਕਰਕੇ ਫਿਰ ਮੈਂ ਉਹ ਸਾਈਡ ਤੇ ਬੰਨ੍ਹ ਦਿੰਦੀ ਹੁੰਦੀ ਆ।
ਮੰਮੀ,
ਤੇ ਫੁਆਰੇ ਬੰਦ ਕਰੇ ਸੀ, ਤਾਂ ਕਰਕੇ ਗਿੱਲਾ ਡੰਗਰਾਂ ਥੱਲੇ ਲਾਏ ਹੋਏ ਸੀਗੇ। ਹਾਂ।
ਸੈਨ ਕਾਪੀਰਾਈਟ ਨਹੀਂ ਆਊ?
ਨਹੀਂ ਨਹੀਂ। ਤੇ ਆਪਾਂ ਲੱਗੇ ਹੋਏ ਹੁਣ ਲਸਣ ਬੀਜਣ, ਲਸਣ ਦੀ ਤਿਆਰੀ ਕਰਦੇ ਹਾਂ। 4 ਕੁ ਵਜੇ ਦਾ ਟਾਈਮ ਹੈ ਇੱਥੇ। ਚੱਲਦੇ ਹਾਂ ਖੇਤ 'ਚ ਨੂੰ, ਤੁਹਾਨੂੰ ਦਿਖਾਉਂਦੇ ਹਾਂ।
ਸਹਿਜ ਵਲੌਗ ਚੈਨਲ ਦਾ ਇਹਦਾ ਨਾਮ ਆ ਤੇ ਫਿਰ ਇਹਦੇ ਵਲੌਗ ਨਾਮ।
ਚੱਲ ਚੱਲ ਚੱਲ। ਤੇ ਦਿਖਾਉਂਦੇ ਤੁਹਾਨੂੰ। ਲਓ ਜੀ, ਹੁਣ ਇੱਥੇ ਲੱਗੇ ਸੀਗੇ ਆਪਾਂ। ਪਹਿਲਾਂ ਤਾਂ ਪੱਧਰ ਕਰਾਂਗੇ ਥੋੜ੍ਹੀ ਜਿਹੀ ਜਗ੍ਹਾ, ਕਿਉਂਕਿ ਇਹ ਉੱਚੀ ਨੀਵੀਂ ਸੀਗੀ, ਇਹਨੂੰ ਸਹੀ ਕਰਨਾ। ਇੱਥੇ ਤੁਹਾਨੂੰ ਪਤਾ ਹੀ ਆ, ਆਪਾਂ ਨੇ ਰੂੜੀ ਖਾਦ ਚੱਕੀ ਆ, ਥੋੜ੍ਹਾ ਟੋਆ ਸੀਗਾ ਅਤੇ ਫਿਰ ਉਹ ਆਪਾਂ ਉਹਨੂੰ ਭਰ ਕੇ ਨਾ ਹੁਣ ਜਿੱਥੋਂ ਨੀਵਾਂ ਏ ਉੱਥੋਂ ਪੰਜੇ ਦੇ ਨਾਲ ਇਹ ਪੰਜਾ ਲਿਆਂਦਾ ਆਪਾਂ ਨੇ ਅਤੇ ਇਹਦੇ ਨਾਲ ਨਾ ਮਿੱਟੀ ਖਿੱਚ ਖਿੱਚ ਪਾ ਦਾਂਗੇ ਜਿੱਥੇ ਜਿੱਥੇ ਹੋਊਗੀ। ਬਾਕੀ ਫਿਰ ਬਾਅਦ 'ਚ ਵੱਟ ਪਾਉਂਦੇ ਹਾਂ ਕਿਆਰੀ ਬਣਾਉਣ ਖਾਤਰ। ਪਹਿਲਾਂ ਸਹਿਜਪ੍ਰੀਤ ਨੇ ਮੈਂ ਲੱਗ ਕੇ ਨਾ ਸਾਰਾ ਹੀ ਆਹ ਭਰਤਾ, ਜਿੱਥੇ ਜਿੱਥੇ ਟੋਏ ਜਿਹੇ ਸੀਗੇ, ਪੰਜੇ ਦੇ ਨਾਲ ਇੱਕੋ ਜਿਹੀ ਕਰ ਲਈ ਕਿਆਰੀ। ਅਤੇ ਫਿਰ ਬਸ ਜਿਸ ਕਾਰਨ ਇੱਦਾਂ ਹੀ ਫਿਰ ਰਿਹਾ ਸੀਗਾ ਪੰਜਾ, ਜਿੱਥੇ ਜਿੱਥੇ ਖੱਬਲ ਸੀਗਾ ਬਸ ਉੱਥੇ ਉੱਥੇ ਇਕੱਠਿਆ ਕਰੀ ਜਾ ਗਿਆ। ਇਹਨੂੰ ਪੰਜਾ ਫੇਰਨ ਦਾ ਬਹੁਤ ਸ਼ੌਂਕ ਆ, ਬਹੁਤ ਜ਼ਿਆਦਾ ਫੇਰਦਾ ਇਹ ਪੰਜਾ ਜਿੱਥੇ ਮਰਜ਼ੀ। ਇਹ ਤਾਂ ਕਈ ਵਾਰ ਐਂ ਬੀਜਣ ਵਾਲੇ 'ਚ, ਜਿੱਥੇ ਬੀਜਿਆ ਹੁੰਦਾ ਨਾ, ਉੱਥੇ ਜਾ ਕੇ ਵੀ ਪੰਜਾ ਫੇਰਨ ਲੱਗ ਜਾਂਦਾ, ਬਸ ਇੱਦਾਂ ਹੀ ਘੁਮਾਉਂਦਾ ਫਿਰੀ ਜਾਂਦਾ। ਅਤੇ ਆਪਣੀ ਸਵੀਟੀ ਵੀ ਆ ਗਈ ਸੀਗੀ ਖੁੱਲ੍ਹ ਕੇ, ਇਹ ਲੱਗ ਗਈ ਸੀਗੀ ਫਿਰ ਸਾਨੂੰ ਤੰਗ ਕਰਨ, ਅਤੇ ਫਿਰ ਵਿੱਚ ਜਾ ਕੇ ਇਹਨੂੰ ਬੰਨ੍ਹ ਕੇ ਆਈ ਅਤੇ ਨਾਲ ਫਿਰ ਮੈਂ ਲਸਣ ਚੱਕ ਲਿਆ ਸੀ। ਮੈਂ ਕਿਹਾ ਚੱਲ ਇੱਥੇ ਲਿਆ ਕੇ ਰੱਖ ਲੈਂਦੀ ਹਾਂ ਵੀ ਫਿਰ ਜਾਣਾ ਪੈਣਾ। ਲਸਣ ਆਪਾਂ ਨੇ ਸਮਾਰ ਕੇ ਕੱਢਿਆ ਹੋਇਆ ਇਹ, ਮਤਲਬ ਛਾਂਟੀ ਕਰਕੇ ਨਾ ਮੋਟੇ ਮੋਟੀਆਂ ਗੱਠਾਂ ਅੱਡ ਕੱਢ ਲਈਆਂ ਸੀਗੀਆਂ ਅਤੇ ਜਿਹੜੇ ਬਰੀਕ ਸੀਗਾ ਫਿਰ ਉਹ ਆਪਾਂ ਮਤਲਬ ਰੋਜ਼ ਦੀ ਰੋਜ਼ ਛਿੱਲ ਕੇ ਨਾ ਦਾਲ ਸਬਜ਼ੀ ਦੇ ਵਿੱਚ ਪਾ ਲੈਂਦੇ ਹੁੰਦੇ ਹਾਂ ਅਤੇ ਮੋਟੀ ਗੱਠੀ ਕੱਢ ਲੈਂਦੇ ਹੁੰਦੇ ਹਾਂ। ਆਪਾਂ ਇਹ ਲਾਲ ਲਸਣ ਬੀਜਾਂਗੇ। ਲਾਲ ਲਸਣ ਵਧੀਆ ਰਹਿੰਦਾ ਹੈ, ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਸੋਹਣਾ ਪਿਆ ਰਹਿੰਦਾ ਹੈ ਉੱਦਾਂ ਅਤੇ ਗੱਠੀ ਵਗੈਰਾ ਵੀ ਮੋਟੀ ਹੋ ਜਾਂਦੀ ਹੈ ਇਹਦੀ। ਪਹਿਲਾਂ ਅਸੀਂ ਕਈ ਵਾਰ ਚਿੱਟਾ ਵੀ ਬੀਜ ਦਿੰਦੇ ਹਾਂ, ਕਈ ਵਾਰ ਲਾਲ ਅਤੇ ਚਿੱਟਾ ਦੋਏ ਮਿਕਸ ਬੀਜ ਲੈਂਦੇ ਹਾਂ। ਬਸ ਜੀ ਜਿਹੜਾ ਜੀਅ ਕਰਦਾ ਬੀਜ ਲੈਂਦੇ ਹੁੰਦੇ ਹਾਂ। ਹਰੇਕ ਸਾਲ ਲਸਣ ਬੀਜ ਲੈਂਦੇ ਹਾਂ ਆਪਾਂ, ਇਹ ਨਹੀਂ ਗਾ ਵੀ ਕਿਸੇ ਸਾਲ ਨਹੀਂ ਬੀਜਿਆ ਹੈਗਾ, ਹਾਲੇ ਤੱਕ ਤਾਂ ਬੀਜਦੇ ਹਾਂ, ਬਾਕੀ ਅੱਗੇ ਦੇਖੀ ਜਾਂਦੀ ਹੈ। ਕਿਉਂਕਿ ਜੀ ਘਰ ਦੇ ਲਸਣ ਵਰਗੀ ਰੀਸ ਨਹੀਂ ਗੀ, ਹੈ ਨਾ। ਜਿੰਨਾ ਮਰਜ਼ੀ ਖੁੱਲ੍ਹਾ ਚੱਕ ਕੇ ਪਾ ਲਓ। ਲਸਣ ਦੇ ਫਾਇਦੇ ਵੀ ਬਹੁਤ ਨੇ ਜੇ ਆਪਾਂ ਦਾਲ ਸਬਜ਼ੀਆਂ ਦੇ ਵਿੱਚ ਖਾਂਦੇ ਹਾਂ, ਅਤੇ ਬਹੁਤ ਲੋਕ ਘੱਟ ਵਰਤਦੇ ਨੇ, ਪਰ ਸਾਡੇ ਲਸਣ ਬਹੁਤ ਜ਼ਿਆਦਾ ਵਰਤ ਹੁੰਦਾ ਹੈ। ਅਸੀਂ ਖੁੱਲ੍ਹਾ ਲਸਣ ਵਰਤਦੇ ਹਾਂ ਜੀ। ਜਿਵੇਂ ਹੁਣ ਗਰਮੀਆਂ ਦੇ ਵਿੱਚ ਵੀ ਅਸੀਂ ਤਾਂ ਲਸਣ ਕਾਫੀ ਪਾ ਲੈਂਦੇ ਹਾਂ ਅਤੇ ਸਿਆਲਾਂ ਦੇ ਵਿੱਚ ਤਾਂ ਪਾਉਣਾ ਹੀ ਪਾਉਣਾ, ਗਰਮੀਆਂ ਦੇ ਵਿੱਚ ਵੀ ਅਸੀਂ ਲਸਣ ਵਰਤਦੇ ਹਾਂ। ਇਹਦੇ ਨਾਲ ਨਾ ਨਾਲੇ ਇਹ ਖਾਣਾ ਜ਼ਰੂਰੀ ਵੀ ਹੁੰਦਾ ਫਿਰ ਖੂਨ ਵਗੈਰਾ ਗਾੜਾ ਨਹੀਂ ਹੁੰਦਾ। ਸਗੋਂ ਇਹ ਤਾਂ ਡਾਕਟਰ ਵੀ ਕਹਿੰਦੇ ਨੇ ਵੀ ਨਿਰਨੇ ਕਾਲਜੇ ਸਵੇਰੇ ਹੈ ਨਾ ਇਹਦੀ ਲਸਣ ਦੀ ਪੋਥੀ ਖਾਣੀ ਚਾਹੀਦੀ ਆ ਅਤੇ ਵੀ ਅਟੈਕ ਤੋਂ ਰਾਹਤ ਰਹਿੰਦੀ ਆ, ਵੀ ਅਟੈਕ ਵਗੈਰਾ ਨਹੀਂ ਆਉਂਦੇ ਹੈਗੇ, ਖੂਨ ਗਾੜਾ ਨਹੀਂ ਹੁੰਦਾ ਹੈਗਾ। ਵੀ ਲਸਣ ਦੀ ਵੱਧ ਤੋਂ ਵੱਧ ਵਰਤੋਂ ਕਰੋ, ਆਪਣੇ ਖਾਣੇ ਦੇ ਵਿੱਚ ਖਾਵੋ। ਅਤੇ ਬਹੁਤ ਲੋਕ ਹੁਣ ਘੱਟ ਗਏ ਬੀਜਣੋਂ, ਬਹੁਤ ਬਹੁਤ ਘੱਟ ਬੀਜਦੇ ਨੇ, ਕਹਿ ਦਿੰਦੇ ਆ ਵੀ ਚਲੋ ਮੁੱਲ ਲੈ ਲਾਂਗੇ। ਪਰ ਜਿਹੜਾ ਨਾ ਘਰੇ ਆਪ ਬੀਜ ਕੇ ਤਿਆਰ ਕਰਨਾ, ਉਹਦੇ ਵਰਗੀ ਰੀਸ ਨਹੀਂ। ਖੁੱਲ੍ਹਾ ਬੀਜਿਆ ਜਾਂਦਾ। ਹੁਣ ਦੇਖ ਲਓ ਲਸਣ ਦਾ ਕੀ ਰੇਟ ਆ। ਸਾਡੇ ਨਾ ਇੱਥੇ ਭਾਈ ਵੇਚਦਾ ਫਿਰਦਾ ਸੀਗਾ ਅੱਜ ਲਸਣ, ਅਸੀਂ ਉਹ ਤੋਂ ਔਲੇ ਲਏ ਨੇ, ਕੱਲ੍ਹ ਨੂੰ ਅਚਾਰ ਪਾਵਾਂਗੇ ਔਲਿਆਂ ਦਾ। ਅਤੇ ਉਹ ਨਾ 300 ਤੋਂ ਲੈ ਕੇ 400 ਰੁਪਏ ਕਿੱਲੋ ਵੇਚ ਰਿਹਾ ਸੀਗਾ। ਉਹਦੇ ਕੋਲ ਚਿੱਟਾ ਲਸਣ ਸੀਗਾ, ਇੰਨਾ ਮਹਿੰਗਾ ਦੇਖ ਲਓ। ਸਾਨੂੰ ਕਹਿੰਦਾ ਜੇ ਲੈਣਾ ਲੈ ਲਓ, ਹੈ ਨਾ, ਮੈਂ ਮਤਲਬ ਵੇਚਦਾ ਵੀ ਹਾਂ ਅਤੇ ਖਰੀਦਦਾ ਵੀ ਹਾਂ, ਜੇ ਤੁਸੀਂ ਵੇਚਣਾ ਤਾਂ ਵੀ ਦੇਖ ਲਓ, ਹੈ ਨਾ। ਮੈਂ ਕਿਹਾ ਸਾਡੇ ਜੋਗਾ ਹੀ ਆ, ਵੀ ਹੁਣ ਨਹੀਂ ਗਾ ਸਾਡੇ ਕੋਲ ਹੈਗਾ, ਵੀ ਅਸੀਂ ਖਾਣਾ ਵੀ ਆ, ਹੈ ਨਾ। ਹੁਣ ਸਾਗ ਦੇ ਵਿੱਚ ਦੇਖ ਲਓ ਕਿੰਨਾ ਲਸਣ ਪਾਉਣਾ ਏ ਪੈਂਦਾ ਏ। ਅਤੇ ਵੀ ਮੈਂ ਕਿਹਾ ਸਾਡੇ ਕੋਲ ਲਸਣ ਨਹੀਂ ਗਾ ਹੈਗਾ, ਵੀ ਅਸੀਂ ਨਹੀਂ ਵੇਚਣਾ ਹੈਗਾ। ਅਤੇ ਕਾਫੀ ਲਸਣ ਲੱਗ ਜਾਂਦਾ ਆਪਣੇ। ਅਤੇ ਇੱਥੇ ਨਾ ਹੁਣ ਮੈਂ ਅਤੇ ਸਹਿਜਪ੍ਰੀਤ ਲੱਗ ਗਏ ਸੀਗੇ ਵੱਟ ਪਾਉਣ, ਅਤੇ ਕਈ ਵਾਰ ਮੇਰੇ ਤੋਂ ਨਹੀਂ ਲੱਗਦਾ ਸੀਗਾ, ਪੰਜਾ ਉੱਪਰੇ ਰਹਿ ਜਾਂਦਾ ਸੀਗਾ। ਫਿਰ ਸਹਿਜ ਕਹਿਣ ਲੱਗ ਜਾਂਦਾ ਸੀ, ਦੱਬ ਲਾ ਇਹਨੂੰ, ਦੱਬ ਲਾ, ਇੱਦਾਂ ਕਰੀ ਜਾਂਦਾ ਸੀਗਾ। ਮੈਂ ਕਹਿੰਦਾ ਹੁੰਦੀ ਸੀ ਪਤਾ ਕਿੰਨਾ ਜ਼ੋਰ ਲੱਗਦਾ ਇਹਨੂੰ ਮਿੱਟੀ ਖਿੱਚਣ ਨੂੰ, ਅਤੇ ਕਾਫੀ ਜ਼ੋਰ ਲੱਗਦਾ ਜਦੋਂ ਉਹ ਪੰਜੇ ਨਾਲ ਮਿੱਟੀ ਇਕੱਠੀ ਕਰਦੇ ਹਾਂ। ਅਤੇ ਇੱਕੋ ਵੱਟ ਜਿਹੀ ਪਾਉਣੀ ਸੀਗੀ ਬਸ ਇਹ, ਇਹਦੇ ਨਾਲ ਇੱਦਾਂ ਹੈ ਵੀ ਛੇਤੀ ਵੱਟ ਪੈ ਜਾਂਦੀ ਹੈ ਕਹੀ ਨਾਲੋਂ। ਅਤੇ ਬਾਕੀ ਫਿਰ ਬਾਅਦ 'ਚ ਕਹੀ ਦੇ ਨਾਲ ਮੋਟੀ ਕਰ ਲਾਂਗੇ, ਪਹਿਲਾਂ ਪੰਜੇ ਜਿਹੇ ਨਾਲ ਵੱਟ ਪਾ ਲਾਂਗੇ। ਅਤੇ ਬਸ ਵੱਟ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਚਲੋ ਪੱਧਰ ਤਾਂ ਆਪਣਾ ਹੋ ਹੀ ਗਿਆ ਇਹ।
ਚੱਲਦਾ।
ਅਤੇ ਫਿਰ ਲਾਈਨਾਂ ਮਾਰ ਮਾਰ ਕੇ ਨਾ ਲਸਣ ਬੀਜ ਦਾਂਗੇ ਆਪਾਂ, ਲਸਣ ਪੋਥੀਆਂ ਰੱਖ ਦਾਂਗੇ ਲਾਈਨਾਂ ਦੇ ਵਿੱਚ। ਚਲੋ ਜੀ, ਇੱਥੇ ਜਸਕਾਰ ਇਹ ਜੋਤ ਵੀ ਇੱਥੇ ਹੀ ਖੜ੍ਹਾ ਸੀਗਾ, ਪਰ ਇਹ ਸਾਈਡ 'ਤੇ ਖੜ੍ਹਾ ਸੀ। ਫਿਰ ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਆ ਜਾ ਵਿੱਚ, ਮੈਂ ਇਹਨੂੰ ਹਾਕਾਂ ਮਾਰ ਰਹੀ ਸੀਗੀ ਅਤੇ ਸਾਈਡ 'ਤੇ ਖੜ੍ਹਾ ਸਾਨੂੰ ਦੇਖ ਰਿਹਾ ਸੀਗਾ। ਮੈਂ ਪਰੇ ਖੜ੍ਹਾ ਦੇਖੀ ਚੱਲ, ਵਿੱਚ ਨਾ ਆਈ। ਅਤੇ ਫਿਰ ਆ ਗਿਆ ਸੀਗਾ, ਫਿਰ ਗੇੜਾ ਜਿਹਾ ਕੱਢ ਕੇ ਫਿਰ ਮੁੜ ਗਿਆ। ਅਤੇ ਹੁਣ ਚਲੋ ਹੁਣ ਸਹਿਜਪ੍ਰੀਤ ਅਤੇ ਉਹਦਾ ਪਾਪਾ ਲੱਗ ਗਿਆ।
ਮੰਮੀ ਯਾਰ ਕੀ ਇਹਨੂੰ ਲੈ ਜਾਓ
ਮੈਂ ਜਿਹੜਾ ਮਾੜਾ ਮੋਟਾ ਖੱਬਲ ਆ ਵੱਟ 'ਤੇ ਉਹ ਚੱਕ ਕੇ ਸਾਈਡ 'ਤੇ ਸੁੱਟ ਦੂੰਗੀ। ਖੱਬਲ ਜਿਹਦੀਆਂ ਜੜ੍ਹਾਂ ਜਿਹੀਆਂ ਕਾਫੀ ਸੀਗੀਆਂ ਅਤੇ ਉਹ ਕੱਢਣਾ ਪੈਂਦਾ ਹੈ। ਬਾਕੀ ਤਾਂ ਰੂਟਾਵੇਟਰ ਨੇ ਕੁਛ ਤਾਂ ਵੱਢਤਾ, ਫਿਰ ਜੜ੍ਹਾਂ ਉੱਪਰ ਆ ਜਾਂਦੀਆਂ ਨੇ, ਉਹ ਚੱਕ ਕੇ ਕਾਫੀ ਫਿਰ ਸਾਈਡ 'ਤੇ ਸਿੱਟ ਦਿੰਦੇ ਸੀਗੇ ਅਸੀਂ। ਕਾਫੀ ਹੋ ਗਿਆ ਸੀਗਾ ਖੱਬਲ ਜਿਹਾ ਵੀ। ਅਤੇ ਦੇਖੋ ਜਸਕਰਨ ਨੂੰ ਤਾਂ ਬਸ ਇੱਕ ਇਹ ਆ ਵੀ ਮੈਂ ਪੰਜਾ ਹੀ ਫੇਰੀ ਚੱਲਾਂ। ਪਹਿਲਾਂ ਉਹ ਸਿਰੇ 'ਤੇ ਜਿੱਥੇ ਨਾ ਉਹ ਚਰੀ ਜਿਹੀ ਖੜ੍ਹੀ, ਉੱਥੇ ਕੁੱਤਿਆਂ ਨੇ ਵੱਟ ਫੋਲੀ ਹੋਈ ਸੀਗੀ, ਕਹੀ ਲੈ ਕੇ ਉਹ ਵੱਟ ਲਾ ਕੇ ਆਇਆ। ਇਹਨੂੰ ਕਹੀ ਚਲਾਉਣ ਦਾ ਬਹੁਤ ਸ਼ੌਂਕ ਆ, ਮਿੱਟੀ ਨਾਲ ਖੇਲਣ ਦਾ, ਵੀ ਬਸ ਮੈਂ ਮਿੱਟੀ ਦੇ ਵਿੱਚ ਖੇਲਦਾ ਰਹਾਂ, ਕਹੀ ਵਗੈਰਾ ਚਲਾਉਂਦਾ ਰਹਾਂ। ਕਾਫੀ ਕਹੀ ਚਲਾਉਣ ਦਾ ਸ਼ੌਕੀਨ ਆ ਇਹ। ਆਪੇ ਜਾ ਕੇ ਨਾ ਉਹ ਵੱਟਾਂ ਸਾਰੀਆਂ ਲਾ ਆਇਆ ਜਿੱਥੇ ਜਿੱਥੇ ਕੁੱਤਿਆਂ ਨੇ ਪੱਟੀ ਹੋਈ ਸੀਗੀ, ਕੁਛ ਚੂਹੇ ਪੱਟ ਦਿੰਦੇ ਨੇ ਵੱਟਾਂ, ਅਤੇ ਆਪੇ ਜਾ ਕੇ ਸਾਰੀਆਂ ਲਾ ਆਇਆ। ਅਸੀਂ ਉਰੇ ਲੱਗੇ ਹੋਏ ਸੀਗੇ ਅਤੇ ਇਹ ਉੱਥੇ ਲਾ ਆਇਆ। ਅੱਜ ਨਹੀਂ ਗਿਆ ਹੈਗਾ ਹਾਲੇ, ਦੋ ਹੀ ਨਹੀਂ ਗਏ ਹੈਗੇ ਅੱਜ ਖੇਲਣ ਹਾਲੇ ਗਰਾਊਂਡ ਦੇ ਵਿੱਚ। ਅਤੇ ਲਸਣ ਵੀ ਬੀਜਣ ਤੋਂ ਬਾਅਦ ਇਹ ਗਏ ਸੀਗੇ। ਫਿਰ ਇਹਨਾਂ ਨੂੰ ਵੀ ਐਂ ਸੀਗਾ ਵੀ ਚਲੋ ਲਸਣ ਦਾ ਕੰਮ ਨਿਬੜ ਜੂਵੇ ਹੈ ਨਾ, ਅਤੇ ਫਿਰ ਜਾਊਂਗਾ ਮੈਂ। ਸਹਿਜਪ੍ਰੀਤ ਨੇ ਵੀ ਹਾਲੇ ਜਾਣਾ ਸੀਗਾ, ਟੀਕਾ ਲਵਾ ਕੇ ਲੈ ਕੇ ਆਉਣਾ ਸੀਗਾ ਅੱਡੇ 'ਤੇ। ਪਹਿਲਾਂ ਮੇਰੇ ਟੀਕੇ ਲੱਗਦੇ ਰਹੇ ਨੇ 5, ਜਿਹੜੀ ਉਹ ਹੱਥ 'ਤੇ ਜ਼ਖਮ ਜਿਹਾ ਹੋਇਆ ਹੋਇਆ ਸੀਗਾ ਮੇਰੇ, ਹੁਣ ਜਮਾਂ ਹੀ ਠੀਕ ਆ, ਮਤਲਬ ਭਰ ਗਿਆ ਜ਼ਖਮ ਜਿਹਾ ਜਿਹੜਾ ਸੀਗਾ। ਅਤੇ ਹੁਣ ਸਹਿਜਪ੍ਰੀਤ ਦੇ ਚੱਲ ਪਏ। ਸਹਿਜਪ੍ਰੀਤ ਦਾ ਅੱਜ ਤੀਜਾ ਟੀਕਾ ਏ, ਅਤੇ ਹੁਣ ਫਿਰ ਸਹਿਜਪ੍ਰੀਤ ਲਵਾ ਕੇ ਆਉਂਦਾ ਹੁੰਦਾ।
ਨਾ ਔਲੇ ਦੇ ਕੇ ਗਿਆ ਅੱਜ ਉਹ।
ਇਹਦੇ ਵੀ ਡਾਕਟਰ ਕਹਿੰਦਾ 5 ਟੀਕੇ ਲੱਗਣਗੇ, ਇਹਦੇ ਵੀ ਜ਼ਖਮ ਜਿਹੇ ਹੋਏ ਪਏ ਨੇ। ਦੱਦ ਜੀ ਦਾ ਸਾਡਾ ਤਾਂ ਖਹਿੜਾ ਹੀ ਨਹੀਂ ਛੱਡਦੀ, ਪਤਾ ਨਹੀਂ ਕਿੱਥੋਂ ਆ ਗਈ। ਬਹੁਤ ਜ਼ਿਆਦਾ ਪਿੰਡਾ ਸਹਿਜ ਦਾ ਤਾਂ ਕਾਫੀ ਲਾਲ ਹੋਇਆ ਪਿਆ ਏ। ਅਤੇ ਜ਼ਖਮ ਮਤਲਬ ਇਹਦੇ ਜ਼ਖਮ ਡੂੰਘੇ ਨਹੀਂ ਹੋਏ ਹੈਗੇ ਇਹਦੇ, ਵੈਸੇ ਪਿੰਡੇ 'ਤੇ ਲਾਲ ਲਾਲ ਜਿਹੇ ਜ਼ਖਮ ਨੇ, ਗੋਲ ਧਾਰਿਆਂ ਜਿਹੇ ਵਾਲੇ, ਅਤੇ ਬਾਕੀ ਠੀਕ ਨੇ। ਮਤਲਬ ਉੱਦਾਂ ਹੀ ਹੁਣ ਇੱਕ ਟੀਕਾ ਲਵਾਉਣ ਨਾਲੇ ਉਹ ਲਾਲੀ ਘੱਟ ਗਈ ਸੀਗੀ। ਅਤੇ ਅੱਜ ਇੱਕ ਕੱਲ੍ਹ ਲਵਾਇਆ ਸੀ, ਇੱਕ ਪਰਸੋਂ। ਇਹ ਤਾਂ ਕੁਛ ਫਰਕ ਪੈ ਗਿਆ, ਕਿਉਂਕਿ ਜਿਹਨੇ ਗੋਲੀਆਂ ਖਾਧੀਆਂ ਸੀ ਪਹਿਲਾਂ, ਇਹਨੂੰ ਡਾਕਟਰ ਨੇ ਕਿਹਾ ਸੀਗਾ ਵੀ ਤੂੰ ਹੈ ਨਾ ਖਾ ਲਾ ਨਾ ਵੀ ਟੀਕਾ ਲਵਾ ਲੈ। ਇਹ ਟੀਕਾ ਲਵਾਉਣ ਤੋਂ ਮੰਨਿਆ ਨੀ ਗਾ, ਭੱਜਿਆ ਆ। ਫਿਰ ਨਾ ਜਦੋਂ ਉਹ ਜ਼ਿਆਦਾ ਵਧਣ ਲੱਗ ਗਏ ਤਾਂ ਫਿਰ ਹੁਣ ਟੀਕਾ ਲਵਾਉਣ ਲੱਗਿਆ, ਅਤੇ ਥੋੜ੍ਹਾ ਜਿਹਾ ਔਖਾ ਹੀ ਲਵਾਉਂਦਾ, ਪਰ ਲਵਾ ਆਉਂਦਾ। ਹੁਣ ਮੈਂ ਨਹੀਂ ਇਹਦੇ ਨਾਲ ਜਾਂਦੀ ਹੈਗੀ ਦਵਾਈ ਲੈਣ, ਇਕੱਲਾ ਹੀ ਚਲੇ ਜਾਂਦਾ ਫਿਰ ਇਹ ਇਕੱਲਾ ਹੀ ਫਿਰ ਡਾਕਟਰ ਤੋਂ ਟੀਕਾ ਲਵਾ ਕੇ ਆਪੇ ਆ ਜਾਂਦਾ, ਅਤੇ ਇੱਕ ਦੋ ਖੁਰਾਕਾਂ ਦੇ ਦਿੰਦਾ ਉਹ। ਬਾਕੀ ਹੁਣ ਉਹ ਕਹਿੰਦਾ 5 ਟੀਕਿਆਂ ਦਾ ਤਾਂ ਕੋਰਸ ਕਰਨਾ ਹੀ ਪੈਣਾ ਇਹ। ਪਤਾ ਨਹੀਂ ਐਤਕੀ ਤਾਂ ਮਹੀਨਾ ਹੀ ਹੋ ਗਿਆ ਸਾਨੂੰ ਦਵਾਈਆਂ ਖਾਂਦੇ ਨੂੰ, ਕਦੇ ਕੋਈ ਲੱਗ ਜਾਂਦਾ ਦਵਾਈ ਖਾਣ, ਕਦੇ ਕੋਈ ਲੱਗ ਜਾਂਦਾ, ਇੱਦਾਂ ਹੀ ਚੱਲੀ ਜਾਂਦਾ ਬਸ। ਪਤਾ ਨਹੀਂ ਕਿੱਥੋਂ ਮਾੜੀ ਜਿਹੀ ਫਿਣਸੀ ਹੋਈ ਸੀਗੀ, ਉਹ ਫਿਣਸੀ ਹੋਈ ਸੀਗੀ ਸਾਡੇ ਜਸਕਰਨ ਦੇ, ਜਸਕਰਨ ਤੋਂ ਸਾਨੂੰ ਲਾਗਾ ਲੱਗ ਗਿਆ। ਉਸ ਤੋਂ ਬਾਅਦ ਜਸਕਰਨ ਨੂੰ ਆਰਾਮ ਆ ਗਿਆ ਅਤੇ ਸਾਡਾ ਵਾਧਾ ਵੱਧ ਗਿਆ। ਪਤਾ ਨਹੀਂ ਅਸੀਂ ਧਿਆਨ ਵਗੈਰਾ ਨਹੀਂ ਦਿੱਤਾ ਹੈਗਾ, ਅਤੇ ਕਾਫੀ ਵਾਧਾ ਵੱਧ ਗਿਆ ਸੀਗਾ। ਮੇਰੇ ਤਾਂ ਬਾਹਲਾ ਹੀ ਜ਼ਖਮ ਹੋ ਗਿਆ ਸੀ, ਉਹ ਮਸਾਂ ਹੀ ਆਰਾਮ ਆਇਆ। ਅਤੇ ਸਹਿਜਪ੍ਰੀਤ ਵੀ ਐਨ ਲਾਲ ਹੋਇਆ ਪਿਆ ਸੀਗਾ, ਉਹਦੇ ਵੀ ਬੜੇ ਬੜੇ ਗੋਲ ਧਾਰੇ ਜਿਹੇ ਵਾਲੇ ਜ਼ਖਮ ਹੋ ਗਏ ਸੀਗੇ। ਹੁਣ ਫੇਰ ਟੀਕਿਆਂ ਨਾਲ ਆਰਾਮ ਪੈ ਗਿਆ ਉਹਨੂੰ ਵੀ। ਚਲੋ ਹੁਣ ਹੌਲੀ ਹੌਲੀ ਟੀਕੇ ਲਵਾ ਕੇ ਆਰਾਮ ਆ ਜਾਊਗਾ। ਬਾਕੀ ਜੀ ਹੁਣ ਲੱਗ ਗਈ ਹੁਣ ਲਾਈਨਾਂ ਜਿਹੀਆਂ ਖਿੱਚਣ, ਬਸ ਲਾਈਨਾਂ ਖਿੱਚ ਖਿੱਚ ਕੇ ਇਹਦੇ ਵਿੱਚ ਹੁਣ ਆਪਾਂ ਧਰ ਦਾਂਗੇ ਇਹ ਲਸਣ ਦੀਆਂ ਪੋਥੀਆਂ। ਅਤੇ ਬਾਕੀ ਦੇਖਦੇ ਹਾਂ ਅੱਗੇ ਤਾਂ ਮਤਲਬ ਪਰਾਲੀ ਹੋ ਜਾਂਦੀ ਆ, ਫਿਰ ਪਰਾਲੀ ਦਾ ਟੋਕਾ ਜਿਹਾ ਕਰਕੇ ਉੱਤੇ ਸਿੱਟ ਦਿੰਦੇ ਹੁੰਦੇ ਹਾਂ ਵੀ ਖੱਬਲ ਵਗੈਰਾ ਨਾ ਉੱਗੇ।
ਕਿਆਰੀ ਦੇ ਵਿੱਚ, ਪਰ ਹਾਲੇ ਕਿਸੇ ਨੇ ਵੱਢੀ ਨਹੀਂ ਗੀ। ਹਾਲੇ ਧਾਨ ਮਤਲਬ ਕਿਸੇ ਦੇ ਨਹੀਂ ਆਏ ਹੈਗੇ ਆਲੇ ਦੁਆਲੇ। ਆਹ ਤਾਂ ਗਏ ਉਹ ਵੱਢਣ ਨਹੀਂ ਲੱਗੇ ਹੈਗੇ, ਹਾਲੇ ਹੈਗੇ ਆ ਮਾੜੇ ਮੋਟੇ ਕੱਚੇ ਹੋਣਗੇ, ਪਤਾ ਨਹੀਂ ਗਾ। ਅਤੇ ਹਾਲੇ ਵੱਢੇ ਨਹੀਂ ਗੇ ਕਿਸੇ ਨੇ, ਜਾਂ ਸ਼ਾਇਦ ਦੀਵਾਲੀ ਦੇ ਨੇੜੇ ਜਾ ਕੇ ਵੱਢਣ, ਨਹੀਂ ਤਾਂ ਅਸੀਂ ਫਿਰ ਪਰਾਲੀ ਚੱਕ ਕੇ ਆਲੇ ਦੁਆਲਿਓਂ ਟੁੱਕ ਕੇ ਸੁੱਟ ਦੇਣੀ ਸੀਗੀ। ਹੁਣ ਦੇਖਦੇ ਹਾਂ, ਇੱਦਾਂ ਹੀ ਛੱਡਦੇ ਹਾਂ ਹਾਲੇ। ਚਲੋ ਇੱਕ ਅੱਧੀ ਵਾਰ ਪਹਿਲਾਂ ਗਡਾਈ ਕਰ ਦਾਂਗੇ, ਜੇ ਖੱਬਲ ਹੋ ਵੀ ਗਿਆ, ਬਾਕੀ ਫਿਰ ਦੇਖ ਲਾਂਗੇ, ਜਦੋਂ ਪਰਾਲੀ ਜਿਹੀ ਹੋਊਗੀ ਫਿਰ ਲਿਆ ਕੇ ਪਾ ਦਾਂਗੇ ਉੱਪਰ। ਬਸ ਜੀ, ਹੁਣ ਇੱਥੇ ਲੱਗ ਗਏ ਸੀਗੇ ਲਸਣ ਦੀਆਂ, ਬਸ ਅੱਧਾ ਕੁ ਲੱਗ ਗਿਆ, ਅੱਧਾ ਕੁ ਰਹਿ ਗਿਆ। ਪਹਿਲਾਂ ਮੈਂ ਚਲੇ ਗਈ ਸੀਗੀ ਵਿੱਚ ਜਿਹੇ ਨੂੰ, ਕਿਉਂਕਿ ਉਹ ਖੇਤ ਵਾਹੁਣ ਲੱਗ ਗਏ ਸੀਗੇ ਵੀ ਫਿਰ ਸਹਿਜਪ੍ਰੀਤ ਨੂੰ ਵੀ ਹਟ ਕੇ ਛਿੱਟਾ ਛੁੱਟਾ ਮਾਰਿਆ। ਅਤੇ ਫਿਰ ਜਾਨੂੰ ਮੈਂ ਨਾ ਆਪਦਾ ਪਸ਼ੂਆਂ ਦੇ ਕੋਲ ਪਤਾ ਨਹੀਂ ਕੀ ਕਰਕੇ ਆਈ ਸੀਗੀ, ਪਤਾ ਨਹੀਂ ਗੋਹਾ ਕੂੜਾ ਇਕੱਠਾ ਕਰ ਆਈ ਸੀਗੀ। ਹਾਲੇ ਪੱਠੇ ਵਗੈਰਾ ਪਾਉਣ ਤੋਂ ਰਹਿੰਦੇ ਸੀਗੇ। ਕਹਿੰਦੇ ਵੀ ਸਾਡੇ ਨਾਲ ਹੁਣ ਤਾਂ ਥੋੜ੍ਹੇ ਜਿਹੇ ਸਿਆੜ ਰਹਿ ਗਏ, ਫਟਾਫਟ ਕਢਾ ਦੇ। ਮੈਂ ਕਿਹਾ ਚੱਲ ਲੱਗ ਜਾਂਦੀ ਹਾਂ, ਵੀ ਫਟਾਫਟ ਕਰੋ ਛੇਤੀ ਛੇਤੀ, ਵੀ ਫਿਰ ਨਹੀਂ ਧਾਰਾਂ ਦਾ ਟਾਈਮ ਹੁੰਦਾ ਜਾਂਦਾ। ਇੱਥੇ 5 ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਅਸੀਂ ਆਏ ਸੀਗੇ 3:30 ਵਜੇ ਆ ਗਏ ਸੀਗੇ, ਮੈਨੂੰ ਲੱਗਦਾ 4 ਕੁ ਵਜੇ ਲੱਗ ਗਏ ਸੀਗੇ, ਉਹ 3:30 ਵਜੇ ਆ ਗਏ ਸੀਗੇ ਥੱਲੇ, 4 ਕੁ ਵਜੇ ਲੱਗੇ ਸੀਗੇ ਕੰਮ ਕਰਨ। ਇਹ ਸਾਨੂੰ 1.5 ਘੰਟਾ ਲੱਗ ਗਿਆ ਇੱਥੇ, 5:30 ਵਜੇ ਜਾ ਕੇ ਸਾਡਾ ਨਿਬੜਿਆ ਇਹ ਕੰਮ ਸਾਰਾ ਲਸਣ ਦਾ। ਅਤੇ ਚਲੋ ਜੀ, ਆਪਾਂ ਬੀਜ ਦਈਏ ਬਸ ਹੁਣ ਫਟਾਫਟ। ਇੱਕ ਪਾਸਿਓਂ ਸਹਿਜਪ੍ਰੀਤ ਲੱਗ ਗਿਆ ਸੀਗਾ, ਇੱਕ ਪਾਸਿਓਂ ਮੈਂ ਲੱਗ ਗਈ, ਤਾਂ ਕਰਕੇ ਫਿਰ ਫਟਾਫਟ ਬੀਜਿਆ ਗਿਆ। ਅਤੇ ਸਹਿਜ ਜਸਕਰਨ ਲੱਗ ਗਿਆ ਸੀਗਾ ਸਿਆੜ ਢੱਕਣ, ਉਹਨੇ ਸਿਆੜ ਢੱਕਤੇ ਸੀਗੇ। ਹਾਲੇ ਸਹਿਜਪ੍ਰੀਤ ਤਾਂ ਕਹਿੰਦਾ ਸੀਗਾ ਮੈਂ ਢਕੂੰਗਾ, ਤੂੰ ਨਾ ਢੱਕ, ਅਤੇ ਪਰ ਉਹ ਕਿੱਥੇ ਹਟਦਾ, ਕਹਿੰਦਾ ਉਹ ਕਹਿੰਦਾ ਮੈਂ ਹੀ ਢੱਕਣੇ ਆ, ਅਤੇ ਨਾਲ ਦੀ ਨਾਲ ਲੱਗ ਗਿਆ ਸੀਗਾ ਢੱਕਣ। ਚਲੋ ਜੀ, ਬਾਕੀ ਜੀ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਕਰਕੇ ਵੀ ਦੱਸਿਓ ਕਿ ਬਲੌਗ ਕਿਹੋ ਜਿਹੇ ਲੱਗਦੇ ਨੇ ਤੁਹਾਨੂੰ ਸਾਡੇ। ਅਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਅਤੇ ਬਲੌਗ ਨੂੰ ਫੁੱਲ ਦੇਖਿਓ ਜੀ ਜ਼ਰੂਰ, ਅਤੇ ਬਣੇ ਰਹੋ ਜੀ ਬਲੌਗ ਦੇ ਨਾਲ।
ਇੱਧਰ ਲਾਈ ਫਟਾਫਟ। ਮੰਮੀ, ਉੱਧਰ ਕਾ ਪਾਉਣ ਲੱਗ ਜਾਂਦੀ ਆ? ਇੱਧਰ ਨੂੰ ਪਾ ਦੇ ਮਾੜਾ ਫਟਾਫਟ। ਲੈ ਮਾੜੇ, ਇੱਧਰ ਨੂੰ ਪਾ ਦੇ। ਦੋ ਤਿੰਨ ਬਹਿ ਕੇ ਪਾ ਦੇ। ਹੁਣ ਭਾਰੀ ਕਿੰਨਾ ਹਾਲਾ। ਆਏ ਏ।
ਮੰਮੀ ਖਿੱਚ ਕੇ ਲੱਗ ਮੰਮੀ ਆ ਖਿੱਚ ਕੇ।
ਉਹ ਬਹੁਤ
ਮੰਮੀ ਬਣਾ ਦਿੰਦੀ। ਇੱਕ ਇੱਕ ਵਾਰੀ ਇੱਧਰ ਮਿੱਟੀ ਲਾ ਲਾ ਪਾਪਾ ਉੱਤੇ।
ਲਓ ਜੀ, ਇੱਥੇ ਸਾਰਾ ਲਸਣ ਆਪਾਂ ਨੇ ਬੀਜਤਾ ਸੀਗਾ ਲਾਈਨਾਂ ਕੱਢ ਕੱਢ ਕੇ, ਤੇ ਸਹਿਜਪ੍ਰੀਤ ਦੇ ਪਾਪੇ ਨੇ ਲਾਈਨਾਂ ਕੱਢਤੀਆਂ ਸੀਗੀਆਂ, ਮੈਂ ਤੇ ਸਹਿਜਪ੍ਰੀਤ ਨੇ ਬੀ ਪਾਤਾ ਤੇ ਜਸਕਰਨ ਫੇਰ ਰਿਹਾ ਸੀਗਾ ਪੰਜਾ, ਜਿਹੜੇ ਮਾੜਾ ਮੋਟਾ ਵਿੱਚ ਖੱਬਲ ਸੀਗਾ ਉਹਨੇ ਸਾਰਾ ਪੰਜੇ ਨਾਲ ਇਕੱਠਾ ਕਰਤਾ ਤੇ ਉਹ ਆਪਾਂ ਨੇ ਚੱਕ ਚੱਕ ਕੇ ਵੀ ਸਾਈਡ 'ਤੇ ਸਿੱਟਤਾ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਪਹਿਲਾਂ ਕਿਆਰੀ ਉੱਦਾਂ ਹੀ ਖੁੱਲ੍ਹਾ ਹੀ ਰੱਖ ਲਿਆ ਸੀਗਾ ਵੀ ਦੇਖਦੇ ਹਾਂ ਕਿੱਥੇ ਤੱਕ ਬੀਜਦੇ ਹਾਂ, ਫਿਰ ਸਾਈਡ ਤੋਂ ਬੰਦ ਕਰਤਾ। ਬਸ ਇੰਨਾ ਕੁ ਬੀਜ ਕੇ ਬਹੁਤ ਜੀ, ਆਪਣੇ ਖਾਤਰ ਬਹੁਤ ਆ ਲਸਣ, ਇੰਨਾ ਕੁ ਕਾਫੀ ਹੋ ਜਾਂਦਾ, ਸਰ ਜਾਂਦਾ ਆਪਣਾ ਸਾਲ ਭਰ ਵਧੀਆ। ਅਤੇ ਵਧੀਆ ਮਤਲਬ ਇਹ ਤਾਂ ਗੁਡਾਈ ਨਾਲੇ ਹੁੰਦਾ, ਜਿੰਨੀ ਆਪਾਂ ਗੁਡਾਈ ਕਰਾਂਗੇ ਉਨਾ ਲਸਣ ਮੋਟਾ ਹੁੰਦਾ ਅਤੇ ਚਲੋ ਫਿਰ ਵਧੀਆ ਹੋ ਜਾਂਦਾ। ਗੁਡਾਈ ਨਾਲੇ ਆ ਲਸਣ, ਜੇ ਸਾਂਭ ਜਿੰਨੀ ਕੁ ਸਾਂਭ ਹੋਊਗੀ ਨਾ ਫਿਰ ਉਨਾ ਹੀ ਲਸਣ ਵਧੀਆ ਹੁੰਦਾ, ਜਿਹੋ ਜਿਹੀ ਸਾਂਭ ਹੁੰਦੀ ਆ ਲਸਣ ਦੀ।
ਇਹ ਤਾਂ ਫੇਰੇ ਰਹਿ ਗਏ।
ਅਤੇ ਬਸ ਉਹ ਸਾਈਡ ਵਾਲੀ ਵੱਟ ਵੀ ਪਾਤੀ ਸੀਗੀ ਅਤੇ ਆਪਾਂ ਨੇ ਬੀਜ ਵੀ ਦਿੱਤਾ ਸੀਗਾ, ਇੱਥੇ ਗਿੰਨੀ ਘਾਹ ਬੀਜਤਾ ਸੀਗਾ ਸਾਰੇ ਖੇਤ ਦੇ ਵਿੱਚ। ਰੂਟਾਵੇਟਰ ਅੱਜ ਫੇਰ ਫਰਾਤਾ ਸੀਗਾ ਸਾਰੇ ਖੇਤ ਦੇ ਵਿੱਚ। ਅਤੇ ਇੱਥੇ ਨਾ ਫਿਰ ਹੁਣ ਸਹਿਜਪ੍ਰੀਤ ਕਹਿੰਦਾ ਵੀ ਜਿਹੜੀ ਆਪਾਂ ਮਿੱਟੀ ਲਾਈ ਆ ਨਾ, ਇੱਧਰ ਜਸਕਰਨ ਨੇ ਚੱਕ ਚੱਕ ਹੋਰ ਲਾਤੀ ਸੀਗੀ।
ਸਾਨੂੰ ਪੰਜਾਂ ਦੇ ਵਿੱਚ ਚਾਹੀਦਾ ਕੱਖ ਪਾਉਣੇ ਆ।
ਇਹ ਨਾ ਵੱਟ ਜਿਹੀ ਜਿਹੜੀ ਬਣਾਈ ਆ, ਕਿਉਂਕਿ ਜੀ ਫਿਰ ਪਾਣੀ ਵਿੱਚ ਨਹੀਂ ਲਸਣ ਦੇ ਵਿੱਚ ਵੜੀ ਜਾਣਾ ਬਾਰ-ਬਾਰ।
ਲੈ ਦੇ।
ਥੋੜ੍ਹੀ ਜਿਹੀ ਮਜ਼ਬੂਤ ਜਿਹੀ ਕਰਤੀ ਉਹਨੇ, ਹੋਰ ਮਿੱਟੀ ਲਾਤੀ। ਅਤੇ ਫਿਰ ਹੁਣ ਸਹਿਜਪ੍ਰੀਤ ਕਹਿੰਦਾ ਵੀ ਇੱਥੇ ਉਹਦਾ ਪਾਪਾ ਨਾਲ ਕਹਿੰਦਾ ਵੀ ਹੁਣ ਬੀਜ ਸਿੱਟਣਾ ਪੈਣਾ, ਅਤੇ ਫਿਰ ਤਾਂ ਹੀ ਸਹਿਜਪ੍ਰੀਤ ਪੰਜਾ ਫੇਰ ਰਿਹਾ ਸੀਗਾ। ਹੁਣ ਫਿਰ ਆਪਾਂ ਇੱਥੇ ਥੋੜ੍ਹਾ ਜਿਹਾ ਬੀਜ ਸਿੱਟ ਦਾਂਗੇ, ਬੀਜ ਸਿੱਟ ਕੇ ਕੇਰਾਂ ਹੋਰ ਪੰਜਾ ਫੇਰ ਦਾਂਗੇ। ਅਤੇ ਇੱਥੇ ਹਾਲੇ ਮੇਰੇ ਕੱਖ ਵੀ ਰਹਿੰਦੇ ਸੀਗੇ ਪਾਉਣ ਵਾਲੇ, 5:15 ਦਾ ਟਾਈਮ ਹੋ ਗਿਆ ਸੀਗਾ ਅਤੇ ਮੈਨੂੰ ਇੱਦਾਂ ਫਿਕਰ ਸੀਗਾ ਵੀ ਦੋਜੀ ਨਾ ਆ ਕੇ ਖੜ੍ਹ ਜਾਵੇ ਹੈ ਨਾ, ਮੈਂ ਧਾਰਾਂ ਵੀ ਚੋਣੀਆਂ ਸੀਗੀਆਂ ਹਾਲੇ। ਮੈਂ ਇਹਨੂੰ ਕਹਿੰਦੀ ਸੀਗੀ ਵੀ ਫਟਾਫਟ ਮੈਨੂੰ ਦੇ ਦੇ ਪੰਜਾ, ਜਦ ਨੂੰ ਇਹ ਕਹਿੰਦੇ ਵੀ ਕਹਿੰਦੇ ਮੰਮੀ ਮੈਨੂੰ ਵੀ ਹੁਣ ਬੀਜ ਵੀ ਸਿੱਟ ਦੇਣ ਦੇ, ਵੀ ਫਿਰ ਪੰਜਾ ਫੇਰ ਦਿੰਦੇ ਫਟਾਫਟ। ਅਤੇ ਤਾਂ ਕਰਕੇ ਸਹਿਜਪ੍ਰੀਤ ਹੁਣ ਫੇਰ ਰਿਹਾ ਸੀਗਾ ਪੰਜਾ, ਥੋੜ੍ਹਾ ਜਿਹਾ ਬੀਜ ਸਿੱਟ ਕੇ ਉਸ ਤੋਂ ਬਾਅਦ ਫੇਰ ਦੁਬਾਰਾ ਪੰਜਾ ਫੇਰ ਦੂਗਾ। ਅਤੇ ਚਲੋ ਜੀ ਆਪਣਾ ਲਸਣ ਦਾ ਕੰਮ ਵੀ ਨਿਬੜ ਗਿਆ, ਰਹਿ ਗਈਆਂ ਹੁਣ ਬਾਕੀ ਸਬਜ਼ੀਆਂ। ਗਾਜਰਾਂ ਬੀਜਾਂਗੇ, ਸਲਗਮਾਂ ਬੀਜਾਂਗੇ, ਅਤੇ ਉਹ ਦੇਖਦੇ ਹਾਂ ਜਾਂ ਤਾਂ ਆਹੀ ਵੱਟ 'ਤੇ ਲਾ ਦਾਂਗੇ ਸਲਗਮਾਂ ਅਤੇ ਗਾਜਰਾਂ, ਨਹੀਂ ਫਿਰ ਉੱਧਰ ਜਿੱਧਰ ਆਪਣੇ ਪਾਲਕ ਵਗੈਰਾ ਬੀਜੀ ਹੋਈ ਆ ਮੱਕੀ ਵਾਲੀ ਸਾਈਡ, ਨਹੀਂ ਫਿਰ ਉੱਧਰ ਲਾ ਦਾਂਗੇ। ਉਹ ਦੇਖਦੇ ਹਾਂ ਹੁਣ ਕੱਲ੍ਹ ਨੂੰ ਕਿੱਥੇ ਬੀਜਦੇ ਹਾਂ। ਬਾਕੀ ਆਪਣਾ ਲਸਣ ਦਾ ਚਲੋ ਕੰਮ ਨਿਬੜ ਗਿਆ, ਇਹੀ ਜ਼ਿਆਦਾ ਹੁੰਦਾ ਹੈ ਨਾ, ਅਤੇ ਕਾਫੀ ਟਾਈਮ ਲੈ ਲੈਂਦਾ ਇਹ ਸਮਾਰ ਕੇ, ਕਿਉਂਕਿ ਜੀ ਕਿਆਰੀ ਤਿਆਰ ਕਰਨੀ, ਉਸ ਤੋਂ ਬਾਅਦ ਬੀਜਣਾ, ਕਾਫੀ ਟਾਈਮ ਲੱਗ ਜਾਂਦਾ ਇਹਨੂੰ। ਇਕੱਲਾ ਇਕੱਲਾ ਫਿਰ ਲਸਣ ਦੀ ਪੋਥੀ ਰੱਖਣੀ ਆ ਵਿੱਚ ਲਾਈਨਾਂ ਦੇ। ਅਤੇ ਚਲੋ ਅੱਜ ਆਪਣਾ ਇਹ ਕੰਮ ਨਿਬੜ ਗਿਆ, ਕੱਲ੍ਹ ਨੂੰ ਦੇਖਾਂਗੇ ਫਿਰ ਹੋਰ ਕੀ ਕਰਦੇ ਹਾਂ। ਬਾਕੀ ਜੀ ਜੇ ਤੁਹਾਨੂੰ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ। ਅਤੇ ਚਲੋ ਜੀ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।